ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਬੀਕਾਮ ਐਫਐਸ ਸੈਕਿੰਡ ਸਮੈਸਟਰ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਸਰ, ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦੀ ਹਾਂ, ਤੁਸੀਂ ਵਿਦਿਆਰਥੀਆਂ ਦੇ ਉਜਵਲ ਭਵਿੱਖ ਲਈ ਜੋ ਸਕੂਲ ਆਫ ਐਮੀਨੈਂਸ ਨਾਮ ਦੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ, ਉਹ ਬਹੁਤ ਹੀ ਵਧੀਆ ਚੱਲ ਰਿਹਾ ਹੈ। ਇਨਫੈਕਟ ਸਰ, ਮੇਰੇ ਖੁਦ ਦੇ ਭੈਣ ਭਰਾ ਵੀ ਇੱਥੇ ਪੜ੍ਹਦੇ ਹਨ ਤੇ ਉਹਨਾਂ ਦੀ ਸਟੱਡੀ ਤੋਂ ਮੈਂ ਬਹੁਤ ਹੀ ਸੈਟੀਸਫਾਈਡ ਹਾਂ। ਸੋ ਸਰ, ਮੇਰਾ ਸਵਾਲ ਇਹ ਹੈ ਕਿ ਵਿੱਦਿਆ ਦੇ ਇਸ ਖੇਤਰ ਵਿੱਚ ਤੁਸੀਂ ਅਜਿਹੀਆਂ ਹੋਰ ਕਿਹੜੀਆਂ-ਕਿਹੜੇ ਉਪਰਾਲੇ ਕਰ ਰਹੇ ਹੋ, ਕਰੋਗੇ, ਜਿਸ ਨਾਲ ਹੋਰ ਵੀ ਵਿਦਿਆਰਥੀਆਂ ਨੂੰ ਮੌਕੇ ਮਿਲ ਸਕਣ ਅਤੇ ਸਿੱਖਿਆ ਦਾ ਇਹ ਖੇਤਰ ਹੋਰ ਵੀ ਵਿਸ਼ਾਲ ਹੋ ਸਕੇ?
ਦੇਖੋ ਜੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਅੱਜ ਕੱਲ੍ਹ ਪੜ੍ਹਾਈ ਦੇ ਜਿਹੜੇ ਤਰੀਕੇ ਨੇ ਉਹ ਬਦਲ ਗਏ। ਪਹਿਲਾਂ ਵਾਲਾ ਕੰਮ ਤਾਂ ਰਿਹਾ ਨਹੀਂ, ਐਮਬੀਡੀ ਗਾਈਡਾਂ ਤੋਂ ਰੱਟੇ ਲਾਓ ਤੇ ਲਿਖ ਦਿਓ, ਤੇ ਜੇ ਗਾਈਡ ਮੁਤਾਬਕ ਲਿਖਤਾ ਤਾਂ ਟੀਚਰ ਕਹਿੰਦਾ ਨੰਬਰ ਸਹੀ ਨੇ, ਜੇ ਗਾਈਡ ਤੋਂ ਵੱਧ ਘੱਟ ਲਿਖਤਾ ਤਾਂ ਨੰਬਰ ਕੱਟ ਗਏ। ਉਹ ਕੰਮ ਤਾਂ ਹੈ ਨਹੀਂ ਹੁਣ, ਉਹ ਕੁੰਜੀਆਂ ਕੰਜੀਆਂ ਜਿਵੇਂ ਹੁੰਦੀਆਂ ਸੀ, ਹਨਾ। ਅੱਜ ਹੀ ਮੈਂ ਇੱਥੇ ਆਉਣ ਤੋਂ ਪਹਿਲਾਂ 36 ਪ੍ਰਿੰਸੀਪਲਾਂ ਨੂੰ ਸਿੰਗਾਪੁਰ ਟ੍ਰੇਨਿੰਗ ਵਾਸਤੇ ਭੇਜ ਕੇ ਆਇਆ। ਅੱਜ ਉਹਨਾਂ ਦੀ ਫਲਾਈਟ ਹੈ ਰਾਤ 5:30 ਵਜੇ। ਅਸੀਂ 250 ਦੇ ਲਗਭਗ ਹੈਡਮਾਸਟਰ ਤੇ ਪ੍ਰਿੰਸੀਪਲ ਫਿਨਲੈਂਡ, ਸਿੰਗਾਪੁਰ, IIM Ahmedabad ਭੇਜ ਕੇ ਉਹਨੀ ਟ੍ਰੇਨਿੰਗ ਕਰਾਈ ਹੈ। ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਚ, ਬਹੁਤ ਸਾਰੀ ਦੁਨੀਆ ਤੋਂ ਪ੍ਰਿੰਸੀਪਲ ਉੱਥੇ ਆਉਂਦੇ ਨੇ। ਪੜ੍ਹਨ ਦੇ ਨਵੇਂ-ਨਵੇਂ ਤਰੀਕੇ ਸਿਖਾਏ ਜਾਂਦੇ ਆ। ਹੁਣ ਆਪਣਾ ਰੱਟਾ ਸਿਸਟਮ ਤਾਂ ਖਤਮ ਹੋ ਗਿਆ, ਹੁਣ ਤਾਂ ਹੋਰ ਬਹੁਤ ਨਵੇਂ ਤਰੀਕੇ ਆ ਗਏ। ਸੋ ਕੋਈ ਵੀ ਬੱਚਾ, ਪ੍ਰਮਾਤਮਾ ਨੇ ਦੇਖੋ ਸਾਰੇ ਇੱਕੋ ਜਿਹੇ ਬਣਾ ਕੇ ਭੇਜਿਆ, ਕੋਈ ਬੱਚਾ ਕਿਸੇ ਹੋਰ ਕੰਮ 'ਚ ਮਾਹਰ ਹੋ ਸਕਦਾ। ਆਪਾਂ ਕੱਲਾ ਉਹਦਾ ਸਿਰਫ ਕਿਤਾਬੀ ਕੀੜਾ ਬਣਾ ਦਿੰਦੇ ਹਾਂ ਉਹਨੂੰ ਵੀ ਨੰਬਰ ਘੱਟ ਆਉਂਦੇ ਨੇ, ਬਲਕਿ ਮਤਲਬ LKG ਵਾਲਿਆਂ ਨੂੰ, UKG ਵਾਲੇ ਬੱਚਿਆਂ ਨੂੰ ਮਾਵਾਂ ਘੂਰਦੀਆਂ ਨੇ, 99.3 ਕਿਉਂ ਆਏ ਹੈ, 99.5 ਕਿਉਂ ਨਹੀਂ ਆਏ? ਲੈ ਦੱਸੋ, ਬੱਚਾ ਹੁਣ ਹਜੇ LKG UKG ਦੀ ਉਮਰ ਕਿਹੜੀ ਉਹਦੀ, ਪਹਿਲਾਂ ਹੀ ਉਹ 'ਤੇ ਇੰਨਾ ਪ੍ਰੈਸ਼ਰ ਪੈ ਜਾਂਦਾ, ਪੰਜਵੀਂ ਤੱਕ ਜਾਂਦੇ ਜਾਂਦੇ 6 ਨੰਬਰ ਐਨਕ ਲੱਗ ਜਾਂਦੀ ਉਹਦੇ। ਇਹ ਪ੍ਰੈਸ਼ਰ ਵਾਲੀ ਪੜ੍ਹਾਈ ਤੋਂ ਹਟਾਉਣਾ। ਖੇਡਾਂ ਖੇਡਾਂ 'ਚ ਵੀ ਬਹੁਤ ਸਾਰਾ ਕੁਝ ਪੜ੍ਹਾਇਆ ਜਾ ਸਕਦਾ ਹੈ, ਇੰਟਰਟੇਨਮੈਂਟ ਵੇ ਨਾਲ ਵੀ ਬਹੁਤ ਕੁਝ ਪੜ੍ਹਾਇਆ ਜਾ ਸਕਦਾ ਹੈ। ਤੇ ਇਸ ਕਰਕੇ ਕੋਈ ਸਪੋਰਟਸ ਜਾਣਾ ਚਾਹੁੰਦਾ, ਸਪੋਰਟਸ ਐਮੀਨੈਂਸ ਜਿਹੜਾ ਸਕੂਲ ਉਹਦਾ ਕੀ ਹੈ ਕਿ ਸਪੋਰਟਸ ਜਾਣਾ ਚਾਹੁੰਦਾ, ਸਪੋਰਟਸ ਦੀ ਟ੍ਰੇਨਿੰਗ ਦਿਓ। ਸਾਇੰਸ ਵੱਲ ਜਾਣਾ ਚਾਹੁੰਦਾ, ਸਾਇੰਸ ਵਾਲੇ ਪਾਸੇ ਭੇਜੋ ਉਹਨੂੰ। ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਇਕਨੋਮਿਕਸ ਵਾਲੇ ਪਾਸੇ ਉਹਦਾ ਜਿਹੜਾ ਟ੍ਰੇਨਿੰਗ ਦਿਓ। ਨਹੀਂ ਤਾਂ ਕੀ ਹੈ, ਮਤਲਬ ਇਸ ਲੈਵਲ ਤੇ ਹੁੰਦਾ ਸੀਗਾ ਕਿ ਕਾਲਜ ਪਹੁੰਚ ਜਾਂਦੇ ਸੀ 10ਵੀਂ ਕਰਕੇ, ਪ੍ਰੋਸਪੈਕਟ ਵੀ ਖਰੀਦ ਲੈਂਦੇ ਸੀ, ਫਾਰਮ ਵੀ ਭਰ ਲੈਂਦੇ ਸੀ, ਨਾਮ, ਪਿਤਾ ਦਾ ਨਾਮ, ਪਿੰਡ, ਜਦੋਂ ਲਿਖਦੇ ਸੀ ਵਿਸ਼ੇ, ਚੋਣਵੇਂ ਵਿਸ਼ੇ, ਉਦੋਂ ਪਤਾ ਹੀ ਨਹੀਂ ਹੁੰਦਾ ਸੀ ਕੀ ਲਾਵਾਂ, ਕੀ ਲੈਣਾ। ਨਾਲ ਦਾ ਕਹਿੰਦਾ ਸੀ ਇਕਨੋਮਿਕਸ ਨਾ ਲਈਂ, ਔਖੀ ਹੁੰਦੀ ਹੈ।
ਫਿਜ਼ੀਕਲ ਐਜੂਕੇਸ਼ਨ ਲੈ ਲੈ, ਸੌਖਾ ਹੀ ਕੰਮ ਹੈ। ਕੀ ਪਤਾ ਵੀ ਉਹਨੂੰ ਇਕਨੋਮਿਕਸ ਔਖੀ ਲੱਗਦੀ ਹੋਵੇ, ਮੈਨੂੰ ਨਾ ਲੱਗਦੀ ਹੋਵੇ। ਸੋ ਕਰੀਅਰ ਗਾਈਡੈਂਸ ਸਾਡੇ ਹੈ ਹੀ ਨਹੀਂ, ਕਰੀਅਰ ਗਾਈਡੈਂਸ ਦੀ ਕੋਈ ਪੋਸਟ ਹੀ ਹੈ ਨਹੀਂ ਸਾਡੇ, ਦੱਸਦੇ ਹੀ ਨਹੀਂ ਸਾਨੂੰ ਅਸੀਂ ਕੀ ਕਰਨਾ, ਤੁੱਕੇ ਨਾਲ ਬਣ ਜਾਣਾ ਜੋ ਬਣ ਜਾਣਾ। ਸੋ ਇਸ ਕਰਕੇ ਹੁਣ ਸਕੂਲ ਆਫ ਐਮੀਨੈਂਸ ਇਸ ਚੀਜ਼ 'ਚ ਬਹੁਤਾ ਹੈਲਪ ਕਰ ਰਿਹਾ ਕਿ ਬੱਚੇ ਨੇ ਜੋ ਜਿਸ ਕਿਸਮ ਦਾ ਬੱਚੇ ਦਾ ਇੰਟਰਸਟ ਹੈ, ਉਹ ਬੱਚੇ ਦੇ ਇੰਟਰਸਟ ਮੁਤਾਬਕ ਅਸੀਂ ਉਹਨੂੰ ਪੜ੍ਹਾਵਾਂਗੇ, ਤਾਂ ਕਿ ਉਹ ਬੱਚੇ ਦਾ ਜੋ ਪਰਮਾਤਮਾ ਨੇ ਉਹਨੂੰ ਟੈਲੈਂਟ ਦਿੱਤਾ ਹੈ, ਤਾਂ ਜਿਵੇਂ ਆਪਾਂ ਬਹੁਤ ਸਾਰੇ ਕਹਿੰਦੇ ਆ ਕਿ ਯਾਰ ਐਂ ਲੱਗਦਾ ਰੱਬ ਨੇ ਇਸੇ ਕੰਮ ਵਾਸਤੇ ਭੇਜਿਆ ਹੋਵੇ, ਹਨਾ, ਵੀ ਇੰਨਾ ਬੰਦਾ ਬੱਚਾ ਟੈਲੈਂਟਡ ਹੁੰਦਾ ਉਸ ਬੰਦਾ। ਸੋ ਇਸ ਕਰਕੇ ਪਰਮਾਤਮਾ ਨੇ ਹਰ ਇੱਕ ਨੂੰ ਫਨ ਦਿੱਤਾ, ਪਰ ਉਹਨੂੰ ਨਿਖਾਰਨ ਵਾਸਤੇ ਰੇਤੀਆਂ ਲਾਉਣੀਆਂ ਉਹ ਆਪਣਾ ਕੰਮ ਹੈ ਸਰਕਾਰਾਂ ਦਾ। ਸੋ ਅਸੀਂ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਰੱਖਾਂਗੇ ਕਿ ਜਿਹਨੂੰ ਆਪਾਂ ਇਹ ਕਹਿ ਸਕੀਏ ਇਹ ਤਾਂ ਨਲਾਇਕ ਹੈ, ਇਹ ਤਾਂ ਪੜ੍ਹਾਈ 'ਚ ਪਿੱਛੇ ਹੈ। ਅਮਰੀਕਾ ਕੈਨੇਡਾ ਦੇ ਮੈਂ ਪੜ੍ਹਾਈ ਦਾ ਸਿਸਟਮ ਦੇਖਿਆ ਹੋਇਆ, ਉੱਥੇ ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ ਜੀ। ਤੁਸੀਂ ਹੈਰਾਨ ਹੋ ਜਾਓ, ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ, ਓਪੀਨੀਅਨ ਹੈ ਤੁਹਾਡਾ ਬਸ। ਜੇ ਉਹਨਾਂ ਨੇ ਕਹਿਤਾ ਕਿ ਫਾਸਟ ਫੂਡ ਜਿਹੜਾ ਉਹਦੇ ਬਾਰੇ ਲਿਖੋ ਵੀ ਚੰਗਾ ਹੈ ਜਾਂ ਮਾੜਾ ਹੈ, ਤੁਸੀਂ ਲਿਖਤਾ ਫਾਸਟ ਫੂਡ ਬਹੁਤ ਚੰਗਾ ਹੈ, ਲਿਖੋ ਫਿਰ ਥੱਲੇ ਕਿਵੇਂ ਚੰਗਾ ਹੈ, ਕੀ ਕੀ ਇਹਦੇ ਫਾਇਦੇ ਨੇ, ਕੀ ਹੈ। ਜੇ ਲਿਖਤਾ ਵੀ ਨਹੀਂ ਹੈ ਮਾੜਾ, ਫਿਰ ਮਾੜੇ ਦੇ ਉਹਦੀਆਂ ਬੁਰਾਈਆਂ ਲਿਖੋ ਕਿ ਕੀ ਇਹਦੇ ਕਾਰਨ ਹੈਲਥ ਨੂੰ ਨੁਕਸਾਨ ਹੈ। ਜਾਂ ਫਿਰ ਨੰਬਰ ਦੋਨਾਂ ਨੂੰ, ਜੇ ਚੰਗੇ ਨੇ ਚੰਗਾ ਸਾਬਤ ਕਰਤਾ ਨੰਬਰ ਉਹਨੂੰ ਵੀ ਓਨੇ ਮਿਲਣਗੇ, ਜੇ ਮਾੜੇ ਨੇ ਮਾੜਾ ਉਹਨੂੰ ਸਾਬਤ ਕਰਤਾ ਤਾਂ ਨੰਬਰ ਉਹਨੂੰ ਵੀ ਓਨੇ ਮਿਲਣਗੇ। ਆਪਣੇ ਇੱਥੇ ਉਹੀ ਪੰਗਾ, a square plus b square plus 2ab। ਕਦੇ ਕੇਲੇ ਖਰੀਦੇ ਆ ਫਾਰਮੂਲਾ ਵਰਤ ਕੇ ਤੂੰ, tan theta cos theta ਨੇ ਵੀ ਉਹ ਸਾਇੰਸ ਵਾਲਿਆਂ ਦਾ ਹੈ, tan theta cos theta, ਉਹਨਾਂ ਨੂੰ ਪੜ੍ਹਾਓ, ਸਾਨੂੰ ਲੱਗ ਜਾਂਦੇ। ਉਹ ਕਿਸੇ ਨਾ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਡਾਕੀਏ, ਮਿਨੀਮਮ ਕੁਆਲੀਫਿਕੇਸ਼ਨ BA ਸੀ, ਆ ਗਏ ਬਹੁਤ ਸਾਰੇ ਲੱਖਾਂ ਅਰਜ਼ੀਆਂ ਆ ਗਈਆਂ, ਸਿਲੈਕਟ ਵੀ ਕਰ ਲਏ ਉਹਨਾਂ ਚੋਂ, ਇੰਟਰਵਿਊ ਲੈਣ ਲੱਗੇ। ਕਹਿੰਦੇ ਜੀ, ਇੱਕ ਨੂੰ ਕਹਿੰਦੇ ਵੀ ਆ ਜਾ ਇੰਟਰਵਿਊ ਕਰਨੀ ਤੇਰੀ, ਬਸ ਬਾਕੀ ਸਾਰਾ ਠੀਕ ਹੈ। ਕਹਿੰਦੇ ਜੀ ਠੀਕ ਹੈ। ਅੰਦਰ ਗਿਆ, ਉਹਨੂੰ ਕਹਿੰਦੇ ਵੀ ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀ ਨੇ, ਫਿਰ ਮੇਰਾ ਜਵਾਬ ਹੈ ਜੀ। ਯਾਰ ਤੁਸੀਂ ਡਾਕੀਏ ਰੱਖਣੇ ਨੇ, ਤੁਸੀਂ ਧਰਤੀ ਤੋਂ ਚੰਦ ਪੁੱਛੀ ਜਾਂਦੇ ਹੋ, ਤੁਸੀਂ ਉਹਨੂੰ ਪੁੱਛ ਲਓ ਵੀ ਹਾਲ ਗੇਟ ਤੋਂ ਬੱਸ ਸਟੈਂਡ ਕਿੰਨੀ ਕੁ ਦੂਰ ਹੈ, ਹੈਂ, ਉਹਨੂੰ ਪੁੱਛ ਲਓ ਵੀ ਅਜਨਾਲੇ ਤੋਂ ਰਮਦਾਸ ਕਿੰਨਾ ਪੈਂਦਾ, ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ ਨਾ। ਚੰਦ ਦਾ ਉਹਦੇ ਨਾਲ ਕੀ ਲਿੰਕ ਹੈ? ਥੋੜਾ ਬਹੁਤ ਤਾਂ ਰਿਲੇਟਡ ਰੱਖੋ ਨਾ। ਸਾਨੂੰ ਪੜ੍ਹਾਇਆ ਹੀ ਸਾਨੂੰ ਹੋਰ ਕੁਝ ਜਾਂਦਾ, ਕੰਮ ਜ਼ਿੰਦਗੀ 'ਚ ਕੁਝ ਹੋਰ ਆਉਂਦਾ ਜੀ। ਸੋ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲਾ ਰਿਲੇਟਡ ਜਿਹੜੀ ਪੜ੍ਹਾਈ ਹੈ ਉਹ ਤੁਸੀਂ ਕਰੋ ਜੀ।
Thank you sir.
Thank you.
ਸਤਿ ਸ਼੍ਰੀ ਅਕਾਲ ਸਰ।
ਜੀ।
ਮੇਰਾ ਨਾਮ ਹਰਮਨ ਹੈ ਤੇ ਮੈਂ BBA ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਸੀਂ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਵਜੋਂ ਨਿਯੁਕਤ ਹੋਏ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਹੁਣ ਤੱਕ ਦਾ ਰਾਜਨੀਤਿਕ ਸਫ਼ਰ ਆ, ਉਹ ਕਿਵੇਂ ਦਾ ਰਿਹਾ? ਕੀ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲਿਆ? ਤੇ ਜੇ ਸਾਡੇ ਵਿੱਚੋਂ ਹੀ ਕੋਈ ਵਿਦਿਆਰਥਣ ਅੱਗੇ ਜਾ ਕੇ ਪੰਜਾਬ ਦਾ CM ਬਣਨਾ ਚਾਹਵੇ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਸਵਾਲ ਹੈ ਜੀ। ਪਹਿਲੀ ਗੱਲ ਤਾਂ ਸ਼ੁਕਰ ਹੈ ਕੁੜੀਆਂ ਵੱਲੋਂ ਵੀ ਰਾਜਨੀਤੀ 'ਚ ਥੋੜ੍ਹਾ ਜਿਹਾ ਦਖਲ, ਥੋੜ੍ਹਾ ਜਿਹਾ ਇੰਟਰਸਟ ਦਿਖਾਇਆ ਗਿਆ। ਸੋ ਦੇਖੋ, ਰਾਜਨੀਤੀ ਜਿਹੜੀ ਹੈ, ਜੇ ਤੁਸੀਂ ਸੱਚੇ ਦਿਲੋਂ ਕਰਨੀ ਹੈ ਤਾਂ ਉਹ ਸੇਵਾ ਹੈ, ਨਹੀਂ ਤਾਂ ਰਾਜਨੀਤੀ ਬਦਨਾਮ ਹੋ ਗਈ ਜੀ। ਰਾਜਨੀਤੀ ਪੈਸੇ ਵਾਲਿਆਂ ਦਾ ਤੇ ਗੁੰਡਿਆਂ ਦਾ ਖੇਡ ਬਣ ਗਈ ਹੈ। ਆਮ ਬੰਦੇ ਰਾਜਨੀਤੀ ਵੱਲ ਜਾਂਦੇ ਨਹੀਂ ਜੀ, ਛੱਡ ਪਰੇ ਯਾਰ, ਗੰਦਗੀ 'ਚ ਕਿੱਥੇ ਜਾਣਾ ਹੈ। ਕਾਰਨ ਇਹ ਹੈ, ਕਿਸੇ ਨੇ ਲਿਖਿਆ ਕਿ ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਜ਼ਿਆਦਾ ਹੈਗੇ ਕਿ ਮਾੜੇ ਬੰਦੇ ਹੀ ਆਉਂਦੇ ਹਨ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਘੱਟ ਜਾਂਦੇ ਨੇ ਉਹ 'ਚ। ਜੋ ਚੰਗੇ ਘੱਟ ਜਾਣਗੇ, ਆਪ ਹੀ ਮਾੜੇ ਰਾਜ ਕਰਨਗੇ। ਫਿਰ ਆਪਾਂ ਕੀ ਕਰਾਂਗੇ ਉਹਨਾਂ ਨੂੰ? 5 ਸਾਲ ਤੋਂ 5 ਸਾਲ ਤੋਂ 5 ਸਾਲ ਤੋਂ ਲੁੱਟੀ ਜਾਓ। ਜੇ ਅਸੀਂ ਐਫਰਟ ਕੀਤੀ ਹੈ, ਮੈਂ ਆਪਣਾ ਪ੍ਰੋਫੈਸ਼ਨ ਛੱਡਿਆ, ਬਹੁਤ ਮਤਲਬ ਫੇਮਸ ਕਲਾਕਾਰ ਸੀ, ਮੈਨੂੰ ਕੋਈ ਜ਼ਰੂਰਤ ਨਹੀਂ ਸੀ। ਅਰਵਿੰਦ ਕੇਜਰੀਵਾਲ ਜੀ IRS officer ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ ਜੀ, IIT Kharagpur ਤੋਂ ਇੰਜੀਨੀਅਰ ਨੇ ਉਹ। ਮਨੀਸ਼ ਸਿਸੋਦੀਆ ਜੀ ਬਹੁਤ ਫੇਮਸ ਪੱਤਰਕਾਰ ਸੀਗੇ। ਸਾਡੇ ਬਹੁਤ ਸਾਰੇ MLA ਵਕੀਲ ਸੀ ਕਿ ਡਾਕਟਰ ਸੀ। ਸਾਡੇ ਕੁਲਦੀਪ ਧਾਲੀਵਾਲ ਜੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਨੇ ਜੀ। ਅਮਰੀਕਾ ਦੇ ਸਿਟੀਜ਼ਨ ਸੀਗੇ, ਇੱਥੇ ਇਲੈਕਸ਼ਨ ਲੜਨ ਵਾਸਤੇ ਪਾਸਪੋਰਟ ਗਿਵ ਅਪ ਕਰਕੇ ਭਾਰਤ ਦੀ ਸਿਟੀਜ਼ਨਸ਼ਿਪ ਦੁਬਾਰਾ ਲਈ ਤੇ ਅੱਜ ਮਿਨਿਸਟਰ ਨੇ ਜੀ ਸਾਡੇ ਕੈਬਨਿਟ ਦੇ ਵਿੱਚ, ਅਜਨਾਲੇ ਤੋਂ MLA ਨੇ। ਸੋ ਰਾਜਨੀਤੀ 'ਚ ਜਦੋਂ ਤੁਸੀਂ ਆਉਣਾ ਹੈ ਤਾਂ ਬਸ ਇਹ ਸੋਚ ਕੇ ਆਓ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤਾਂ ਲੋਕਾਂ ਦਾ ਪਿਆਰ ਤੁਹਾਡੇ ਪਿੱਛੇ ਪਿੱਛੇ ਆਊਗਾ ਜੀ। ਤੇ ਜੇ ਰਾਜਨੀਤੀ 'ਚ ਇਹ ਸੋਚ ਕੇ ਆਵਾਂਗੇ ਵੀ ਪੈਸੇ ਕਮਾਉਣੇ ਨੇ, ਫਿਰ ਲੋਕਾਂ ਦਾ ਪਿਆਰ ਤਾਂ ਛੱਡੋ ਜੀ, ਫਿਰ ਤਾਂ ਕੋਈ ਨਾ ਕੋਈ ਜੇਲ੍ਹ ਤੁਹਾਡੇ ਸਾਹਮਣੇ ਆਊਗੀ, ਕਦੇ ਨਾ ਕਦੇ ਤੁਸੀਂ ਫਸ ਜਾਓਗੇ, ਫਿਰ ਬੈਠੇ ਰਹੋਗੇ ਉੱਥੇ, ਫਾਇਦਾ ਕੋਈ? ਬਦਨਾਮ ਹੋ ਜਾਓਗੇ, ਲੋਕ ਕਹਿਣਗੇ ਯਾਰ ਕਿਹੋ ਜਿਹਾ ਬੰਦਾ ਆਇਆ ਸੀ, ਇਹਨੇ ਬੇੜਾ ਗਰਕ ਕਰਕੇ ਰੱਖਤਾ ਯਾਰ, ਇਹਨੇ ਬਹੁਤ ਜ਼ਿੰਦਗੀਆਂ ਬਰਬਾਦ ਕਰਤੀਆਂ। ਨੈਲਸਨ ਮੰਡੇਲਾ ਜਾਣਦੇ ਹੋ? ਨੈਲਸਨ ਮੰਡੇਲਾ 26 ਸਾਲ ਜੇਲ੍ਹ 'ਚ ਸਾਊਥ ਅਫਰੀਕਾ ਦੀ ਆਜ਼ਾਦੀ ਵਾਸਤੇ। ਨੈਲਸਨ ਮੰਡੇਲਾ ਨੂੰ ਪੁੱਛਿਆ ਕਿਸੇ ਨੇ ਕਿ ਲੋਕ ਲੀਡਰ ਕਦੋਂ ਮੰਨਦੇ ਆ ਤੁਹਾਨੂੰ? ਉਹ ਕਹਿੰਦਾ ਵੀ ਜਦੋਂ ਕੌਮ ਤੇ ਕੋਈ ਖੁਸ਼ੀ ਦਾ ਪਲ ਆਇਆ ਹੋਵੇ, ਜਦੋਂ ਕੋਈ ਦੇਸ਼ ਤੇ ਕੋਈ ਖੁਸ਼ੀ ਦਾ ਪਲ ਹੋਵੇ, ਕੌਮ ਖੁਸ਼ੀ ਮਨਾਉਣੀ ਚਾਹੁੰਦੀ ਹੋਵੇ, ਆਪ ਪਿੱਛੇ ਹੋ ਜਾਓ, let them enjoy, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਪਰ ਜਦੋਂ ਕੌਮ ਤੇ ਕੋਈ ਭੀੜ ਪੈ ਜੇ, ਕੌਮ ਤੇ ਕੋਈ ਬਿਪਤਾ ਪੈ ਜੇ, ਆਪ ਅੱਗੇ ਹੋ ਜਾਓ, ਲੋਕਾਂ ਨੂੰ ਕਹੋ ਆਓ ਮੇਰੇ ਨਾਲ ਆਪਾਂ ਚੱਲਦੇ ਹਾਂ, ਆਪਾਂ ਇਸ ਬਿਪਤਾ ਤੋਂ ਛੁਟਕਾਰਾ ਪਾਵਾਂਗੇ, ਲੋਕ ਤੁਹਾਨੂੰ ਲੀਡਰ ਮੰਨ ਲੈਣਗੇ। ਬਸ ਇੱਥੇ ਕੀ ਕਰਦੇ ਸਾਡੇ ਵਾਲੇ? ਖੁਸ਼ੀ ਤਾਂ ਆਪ ਮਨਾ ਲੈਂਦੇ ਆ, ਭੀੜ ਵੇਲੇ ਸਾਨੂੰ ਕੱਲਿਆਂ ਨੂੰ ਛੱਡ ਦਿੰਦੇ ਆ। ਕੁਰਬਾਨੀਆਂ ਦਾ ਟਾਈਮ ਆ, ਕੁਰਬਾਨੀਆਂ ਦਿਓ ਜੀ, ਕੁਰਬਾਨੀ ਦਾ ਟਾਈਮ ਆ ਗਿਆ। ਕੁਰਬਾਨੀਆਂ ਦੇਣ ਨੂੰ ਅਸੀਂ ਰਹਿ ਗਏ ਜੀ, ਰੈਲੀਆਂ 'ਚ ਇਕੱਠ ਕਰਨ ਨੂੰ ਅਸੀਂ ਰਹਿ ਗਏ ਆਮ ਲੋਕ। ਇਹਨਾਂ ਦਾ ਕੋਈ ਵਿਹਲਾ ਹੀ ਨਹੀਂ, ਨਾ ਪੁੱਤ ਨਾ ਭਤੀਜਾ ਨਾ ਸਾਲਾ ਨਾ ਜੀਜਾ, ਸਾਰੇ ਹੀ ਕੁਛ ਨਾ ਕੁਛ ਹੈਗੇ ਨੇ। ਸਾਡਾ ਕੋਈ ਕੰਮ ਤੇ ਨਹੀਂ ਲੱਗਿਆ ਹੋਇਆ ਜੀ। ਅਸੀਂ ਪਨਾਮਾ ਦੇ, ਕੋਲੰਬੀਆ ਦੇ ਜੰਗਲਾਂ ਵਿੱਚ ਦੀ ਜਾਂਦੇ ਹਾਂ ਜੀ, ਉੱਥੇ 60-60 ਲੱਖ ਰੁਪਏ ਦੇ ਕੇ ਵੀ ਨਿਕਲ ਜੀ ਇੱਥੋਂ। ਫਿਰ ਜੇ ਅੰਗਰੇਜ਼ਾਂ ਕੋਲ ਹੀ 60-60 ਲੱਖ ਰੁਪਇਆ ਦੇ ਕੇ ਜਾਣਾ ਸੀ, ਫਿਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰੀ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਹੋਰੀ, ਇਹ ਕਾਹਦੇ ਵਾਸਤੇ ਸ਼ਹੀਦ ਕਰਾ ਲਏ ਫਿਰ ਅਸੀਂ ਜੀ? ਉਹ ਸ਼ਹੀਦ ਹੋ ਗਏ ਉਹਨਾਂ ਨੂੰ ਕੱਢਣ ਵਾਸਤੇ, ਅੱਜ ਆਪਾਂ ਤੜਫਦੇ ਫਿਰਦੇ ਉਹਨਾਂ ਕੋਲ ਪਹੁੰਚਣ ਵਾਸਤੇ। ਤੇ ਕੀ ਖੱਟ ਲਿਆ ਜੀ ਫਿਰ? ਧਰਤੀ 'ਚ ਕੋਈ ਕਮੀ ਆਈ ਜਾਂ ਦੱਸੋ? ਝੋਟੇ ਦੇ ਸਿਰ ਵਰਗੀ ਧਰਤੀ ਹੈ, 150 ਮਣ ਦਾਣੇ ਪੈਦਾ ਕਰਦੀ ਹੈ ਜੀ ਆਪਣੀ ਧਰਤੀ। 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨਾ ਅਨਾਜ ਪੈਦਾ ਨਹੀਂ ਕਰਦੀ। ਉਹ ਜਿੱਥੇ ਜਾਂਦੇ ਆ ਨਾ ਆਪਾਂ, ਅਮਰੀਕਾ, ਕੈਨੇਡਾ, ਬਰਫ਼ ਹੀ ਪਈ ਰਹਿੰਦੀ 6-6 ਮਹੀਨੇ, 20-25 ਮਣ ਦਾਣੇ ਬਰਾਨੀ ਜੀ ਪੈਦਾ ਹੁੰਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, 25 ਮਣ ਵਾਲੇ ਮੌਜਾਂ ਮਾਰੀ ਜਾਂਦੇ ਆ, 150 ਮਣ ਵਾਲੇ ਭੁੱਖੇ ਮਰੀ ਜਾਂਦੇ ਆ। ਕਾਰਨ ਕੌਮ ਵੀ ਮਿਹਨਤੀ ਹੈ, ਸਾਡੀ ਮਿਹਨਤ 'ਚ ਕੋਈ ਕਮੀ ਨਹੀਂ ਆਈ। ਫਿਰ ਕਾਰਨ ਇਹ ਕਿ ਜਿਹੜੇ ਮੂਹਰੇ ਲਾ ਲਏ ਲੀਡਰ, ਉਹ ਕੰਮ ਦੇ ਨਹੀਂ ਨਿਕਲੇ, ਉਹ ਆਪ ਖਾਈ ਗਏ। ਭਗਤ ਸਿੰਘ ਹੋਰਾਂ ਨੂੰ ਇਹ ਕਦੇ ਵੀ ਚਿੰਤਾ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹ ਕਹਿੰਦੇ ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ। ਚਿੰਤਾ ਉਹਨਾਂ ਨੂੰ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਉਹੀ ਹਾਲ ਹੋ ਗਿਆ ਹੁਣ ਫਿਰ। 70 ਸਾਲ ਹੋ ਗਏ, ਹਜੇ ਤੱਕ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਆਪਾਂ ਤੋਂ ਅਜੇ। ਉਹ ਚੰਨ ਤੇ ਚੜ੍ਹਨ ਨੂੰ ਫਿਰਦੇ ਆ, ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ। ਅਸੀਂ ਸੀਵਰੇਜ, ਟੋਬੇ, ਛੱਪੜ ਇੱਥੇ ਫਿਰਦੇ ਹਾਂ ਜੀ, ਕਿਉਂਕਿ ਅਸੀਂ ਸੜਕਾਂ ਜਾਂ ਪੁਲਾਂ ਬਣਾਉਣ ਨੂੰ, ਗਲੀਆਂ ਨਾਲੀਆਂ ਨੂੰ ਹੀ ਵਿਕਾਸ ਮੰਨ ਲਿਆ। ਵਿਕਾਸ ਬੌਧਿਕ ਵਿਕਾਸ ਹੋਵੇ ਨਾ ਤਾਂ ਵਿਕਾਸ ਹੈ ਜੀ। ਪੜ੍ਹਾ ਦਿਓ ਬੱਚਿਆਂ ਨੂੰ, IPS ਬਣਾ ਦਿਓ, IAS ਬਣਾ ਦਿਓ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਿਓ, ਇਹੀ ਸਮਾਜ ਉੱਪਰ ਜਾਊਗਾ ਬਹੁਤ। ਸੋ ਇਸ ਕਰਕੇ ਰਾਜਨੀਤੀ ਚ ਆਓ, welcome ਹੈ। ਤੇ ਮੈਂ ਤਾਂ ਸਾਡੇ ਕੋਲੇ 11 MLA ਸਾਡੀਆਂ ਮਤਲਬ ਕੁੜੀਆਂ ਨੇ, ਇਕੱਲੀ ਪਾਰਟੀ ਹੈ ਸਾਡੀ ਜਿਹਦੇ 11 MLA ਕੁੜੀਆਂ ਨੇ। ਔਰ ਇਸ ਵਕਤ 8 ਡੀਸੀ ਕੁੜੀਆਂ ਨੇ, ਜਿਨ੍ਹਾਂ ਚੋਂ ਸਾਕਸ਼ੀ ਇੱਕ ਅੰਮ੍ਰਿਤਸਰ ਦੀ ਤੁਹਾਡੇ ਸਾਹਮਣੇ ਬੈਠੀ। 19 ਏਡੀਸੀ ਕੁੜੀਆਂ ਨੇ, 19 ਏਡੀਸੀ ਪੰਜਾਬ 'ਚ, 3 ਐਸਐਸਪੀ ਕੁੜੀਆਂ ਨੇ, ਇੱਕ ਸੀਪੀ ਕੁੜੀ ਹੈ ਔਰ 7 secretary of the department. Department ਦੇ ਮਾਲਕ ਹੁੰਦਾ ਜਿਹੜਾ ਸੈਕਟਰੀ ਹੁੰਦਾ, ਸੀਐਮ ਨੂੰ ਰਿਪੋਰਟ ਕਰਦਾ ਸੈਕਟਰੀ, ਬਸ 7 ਉਹ ਨੇ ਜੀ। ਫਿਰ ਤੁਸੀਂ ਕਿਹੜੀ ਗੱਲੋਂ ਘੱਟ ਹੋ ਜੀ? ਆਓ, welcome. ਔਰ ਲੋਕਾਂ ਦੇ ਤਾਨੇ ਮਿਹਣੇ ਲਾਂਭੇ ਇਹ ਉਹ ਸਭ ਪਰਾਂ ਛੱਡ ਕੇ ਆਇਓ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ ਜੀ, ਉਹਨਾਂ ਨੇ ਤਾਂ ਨਗੋਚਾਂ ਕੱਢਣੀ ਕੱਢਣੀਆਂ ਨੇ। ਇੱਕ ਬੰਦਾ ਸੀ, ਉਹਨੂੰ ਬਹੁਤ ਨੈਗੇਟਿਵ ਮਾਈਂਡਡ ਸੀ, ਉਹਨੂੰ ਨੁਕਸ ਕੱਢਣ ਦੀ ਆਦਤ ਸੀ, ਹਰ ਚੀਜ਼ 'ਚ ਹੀ ਕਹਿੰਦਾ ਸੀ ਆਹ ਐ ਨਹੀਂ, ਨਹੀਂ ਆਹ ਐ ਨਹੀਂ। ਉਹਦੇ ਯਾਰ ਦੋਸਤ ਵੀ ਕਹਿੰਦੇ ਯਾਰ ਬੜਾ ਪੰਗਾ ਯਾਰ, ਇਹ ਕਿਸੇ ਚੀਜ਼ ਦੀ ਤਾਰੀਫ ਹੀ ਨਹੀਂ ਕਰਦਾ। ਉਹਨਾਂ ਦੇ ਯਾਰ ਦੋਸਤਾਂ ਨੂੰ ਨਾ ਕਿਤੇ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਲੈ ਕਹਿੰਦੇ ਇਹ 'ਚ ਨਹੀਂ ਨੁਕਸ ਕੱਢ ਖਾ ਸਕਦਾ ਉਹ। ਉਹਨੂੰ ਬੁਲਾ ਲਿਆ, ਬੁਲਾ ਕੇ ਟੋਬੇ ਤੇ ਇੱਧਰਲੇ ਪਾਸਿਓਂ ਕੁੱਤਾ ਛੱਡਤਾ, ਕੁੱਤਾ ਪਾਣੀ ਦੇ ਉੱਤੋਂ ਦੀ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਬਈ ਇਹਦੇ ਬਾਰੇ ਕੀ ਕਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਨੰਨਾ ਪਾਤਾ ਜੀ ਉਹਨੇ, ਫੇਰ ਨੁਕਸ ਕੱਢਤਾ। ਉਹਨਾਂ ਨੂੰ ਤਾਂ ਕੱਢਣਾ ਹੀ ਕੱਢਣਾ ਜੀ, ਠੀਕ ਹੈ ਨਾ। ਸੋ ਆਪਣਾ ਰਾਹ ਜਿਹੜਾ, ਆਪਣੀ ਮੰਜ਼ਿਲ ਜਿਹੜੀ ਹੈ ਉਹ ਕਲੀਅਰ ਰੱਖੋ। ਜਿੰਨਾ ਚਿਰ ਰੀਬਨ ਨੂੰ ਟੱਚ ਨਹੀਂ ਕਰਦੇ ਓਨਾ ਚਿਰ ਪਿੱਛੇ ਮੁੜ ਕੇ ਨਹੀਂ ਦੇਖਣਾ ਕਿ ਕੌਣ ਕੌਣ ਪਿੱਛੇ ਰਹਿ ਗਿਆ। ਇਹ ਕੰਮ ਕੈਮਰਿਆਂ ਦਾ ਹੈ ਕਿ ਕੌਣ ਪਿੱਛੇ ਰਹਿ ਗਿਆ, ਕੌਣ ਫਸਟ ਆ ਗਿਆ। ਪਿੱਛੇ ਮੁੜ ਕੇ ਦੇਖਣ ਲੱਗੋਗੇ, ਇੱਧਰ ਦੀ ਚਾਰ ਲੰਘ ਜਾਣਗੇ, ਪੰਜਵੇਂ ਨੰਬਰ ਤੇ ਆਉਂਗੇ ਫਿਰ। ਸੋ ਸਿੱਧਾ ਰੀਬਨ ਨੂੰ ਟੱਚ ਮੰਨੋ। ਉਹ ਕਹਿੰਦਾ ਮੇਰੀ ਆਂਖੋਂ ਨੇ, ਮੇਰੀ ਨਜ਼ਰ ਹਰ ਵਕਤ, ਮੇਰੀ ਨਜ਼ਰ ਹਰ ਵਕਤ ਮੰਜ਼ਿਲ ਪੇ ਹੈ, ਇਨ ਆਂਖੋਂ ਨੇ ਕਭੀ ਮੀਲ ਕਾ ਪੱਥਰ ਨਹੀਂ ਦੇਖਾ। ਮੀਲ ਦੇ ਪੱਥਰ ਦੇਖ ਦੇਖ ਕੇ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬਣਾਓ, ਕਾਮਯਾਬ ਹੋ। Good luck, good luck.
ਬਹੁਤ ਬਹੁਤ ਧੰਨਵਾਦ sir, thank you.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ, ਮੈਂ ਬੀਏ ਸੋਸ਼ਲ ਸਾਇੰਸ ਦੀ ਸਟੂਡੈਂਟ ਹਾਂ।
ਜੀ ਜੀ।
ਤੇ ਮੇਰਾ ਸਵਾਲ ਇਹ ਆ ਕਿ ਜੋ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਪਿੰਡਾਂ ਦੇ ਵਿੱਚ ਪਹਿਲ ਪ੍ਰੋਗਰਾਮ ਬਣਾਇਆ ਹੈ, ਜੋ ਕਿ ਬਹੁਤ ਵਧੀਆ ਹੈ ਤੇ ਬਹੁਤ ਸਾਰੀਆਂ ਔਰਤਾਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਉਹ ਆਪਣੀ ਕਮਾਈ ਦਾ ਸਾਧਨ ਬਣਾ ਰਹੀਆਂ ਨੇ ਤੇ ਨਾਲ ਨਾਲ ਆਪਣੀ ਘਰ ਦੀ ਜ਼ਿੰਮੇਵਾਰੀ ਵੀ ਨਿਭਾ ਰਹੀਆਂ ਨੇ। ਤੇ ਇਸ ਤਰ੍ਹਾਂ ਹੀ ਜੇਕਰ ਉਹਨਾਂ ਲਈ ਮੈਂ ਆਸ ਕਰਦੀ ਹਾਂ ਜਾਂ ਮੈਂ ਬੇਨਤੀ ਕਰਦੀ ਹਾਂ ਕਿ ਜੇ ਉਹਨਾਂ ਦੇ ਲਈ ਉਹਨਾਂ ਦੇ ਫੂਡ ਪ੍ਰੋਡਕਟ ਜਿਵੇਂ ਕਿ ਅਚਾਰ ਚਾਹੇ ਮੁਰੱਬੇ ਆਦਿ ਲਈ ਉਹਨਾਂ ਦਾ ਸਾਰਾ ਬਿਜ਼ਨਸ ਮਾਰਕਫੈੱਡ ਦੇ ਨਾਲ ਜੋੜ ਦਿੱਤਾ ਜਾਵੇ ਤਾਂ ਇਹ ਉਹਨਾਂ ਲਈ ਬਹੁਤ ਹੀ ਵਧੀਆ ਗੱਲ ਹੋਵੇਗੀ।
ਹਾਂਜੀ ਬਿਲਕੁਲ, ਇਹ ਬਿਲਕੁਲ ਤੁਹਾਡਾ ਸੁਜੈਸ਼ਨ ਜਿਹੜਾ ਆਲਰੇਡੀ ਸਾਡੇ ਕੋਲੇ ਆਇਆ ਹੋਇਆ ਹੈ। ਤੇ ਪਿੰਡਾਂ ਦੇ ਵਿੱਚ ਇਹ ਅਸੀਂ ਸੰਗਰੂਰ ਤੋਂ ਸ਼ੁਰੂ ਕੀਤਾ ਸੀਗਾ।
ਪਿੰਡਾਂ ਅਸੀਂ 10-15 ਸਿਲਾਈ ਮਸ਼ੀਨਾਂ ਰੱਖਤੀਆਂ ਪੰਚਾਇਤ ਘਰ 'ਚ, ਤੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਜਿਹੜੀਆਂ ਨੇ, ਯੂਨੀਫਾਰਮ ਬੱਚਿਆਂ ਦੀਆਂ, ਉਹ ਕੰਪਿਊਟਰ ਰਾਹੀਂ ਉਹਨਾਂ ਦਾ ਨਾਪ ਆ ਜਾਂਦਾ। ਜਿਹੜੇ ਮਾਵਾਂ ਭੈਣਾਂ ਸਾਡੀਆਂ ਸਿਲਾਈ ਕਰਦੀਆਂ ਨੇ, ਉਹ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਮਸ਼ੀਨ, ਤੇ ਬਾਅਦ 'ਚੋਂ ਆਪਣੀ ਵਰਦੀ ਸਿਉਂ ਕੇ ਜਿਹੜੀ ਉਹ ਜਮ੍ਹਾਂ ਕਰਾ ਸਕਦੀਆਂ। ਸਾਡਾ ਉਹ ਕਾਮਯਾਬ ਰਿਹਾ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਵਧਾਇਆ, ਪ੍ਰਾਈਵੇਟ ਸਕੂਲ ਵਾਲਿਆਂ ਨੂੰ ਕਿਹਾ ਤਾਂ 25 ਪ੍ਰਾਈਵੇਟ ਸਕੂਲ ਆ ਗਏ ਸੰਗਰੂਰ ਜ਼ਿਲ੍ਹੇ ਦੇ ਸਾਡੇ ਕੋਲੇ ਕਿ ਸਾਡੀਆਂ ਯੂਨੀਫਾਰਮ ਵੀ ਇੱਥੋਂ ਹੀ ਬਣਵਾਵਾਂਗੇ। ਹੁਣ ਅਸੀਂ ਉਹਦੇ 'ਚ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਜੋੜਤੀਆਂ। ਆਉਣ ਵਾਲੇ ਦਿਨਾਂ 'ਚ ਇੱਕ ਫੰਕਸ਼ਨ ਕਰਨਾ ਤੇ ਪਹਿਲੀ ਜਿਹੜੀ ਪੰਜਾਬ ਪੁਲਿਸ ਦੀਆਂ ਵਰਦੀਆਂ ਦੀ ਜਿਹੜੀ ਖੇਪ ਹੈ, ਉਹ ਅਸੀਂ ਪੁਲਿਸ ਵਾਲਿਆਂ ਨੂੰ ਬਾਈ ਨੇਮ, ਉਹਨਾਂ ਦੇ ਨਾਮ ਵੀ ਨੇ, ਉਹਨਾਂ ਦੇ ਜਿਹੜੇ ਸਟਾਰ ਲੱਗੇ ਹੋਏ ਨੇ ਜਾਂ ਜੋ ਵੀ ਪੁਲਿਸ ਦਾ ਪ੍ਰੋਟੋਕਾਲ ਹੈ, ਉਹਦੇ ਮੁਤਾਬਕ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਫੰਕਸ਼ਨ ਰੱਖ ਕੇ ਪੰਜਾਬ ਪੁਲਿਸ ਦੀਆਂ ਵਰਦੀਆਂ ਜਿਹੜੀਆਂ ਨੇ ਉਹ ਵੀ ਉਹਨਾਂ ਨੂੰ ਅਸੀਂ ਦੇਤੀਆਂ। ਤੇ ਨਾਲ ਨਾਲ ਹੁਣ ਚੱਪਲਾਂ ਜਾਂ ਦੇਸੀ ਸਾਬਣਾਂ ਜਾਂ ਕੱਚੀ ਘਾਣੀ ਦਾ ਤੇਲ, ਹਨਾ, ਹੋਰ ਜਿਹੜੀਆਂ ਚੀਜ਼ਾਂ ਆਰਗੈਨਿਕ ਬਣਾ ਸਕਦੀਆਂ, ਦਰੀਆਂ, ਫੁਲਕਾਰੀਆਂ, ਬਹੁਤ ਕੁਛ ਆਇਆ ਜਾ। ਫਿਰ ਅਸੀਂ ਪਹਿਲ ਮਾਰਟ ਵੀ ਲਾਉਂਦੇ ਹਾਂ ਅਸੀਂ ਸੜਕ ਤੇ ਨਾ, ਪਹਿਲ ਮਾਰਟ ਰੱਖ ਕਰਕੇ ਘੰਟੇ ਦੇ ਵਿੱਚ ਸਾਰਾ ਕੁਝ ਵਿਕ ਜਾਂਦਾ ਜੀ, ਘੰਟੇ 'ਚ। ਲੋਕ ਇਹੋ ਜਿਹੀਆਂ ਚੀਜ਼ਾਂ ਚਾਹੁੰਦੇ ਆ। ਕਿਸੇ ਨੇ ਕੋਈ ਫੁਲਕਾਰੀ ਘਰੇ ਰੱਖਣੀ ਹੈ, ਜੜੀਆਂ ਹੋਈਆਂ ਫੁਲਕਾਰੀਆਂ, ਹਨਾ, ਤੇ ਕਿਸੇ ਨੇ ਕੋਈ ਆਰਗੈਨਿਕ ਫੂਡ ਚਾਹੀਦਾ। ਮੈਂ ਅੱਜ ਵੀ ਸਟਾਲ ਦੇਖ ਕੇ ਆਇਆ, ਬਾਹਰ ਬੱਚਿਆਂ ਨੇ ਲਾਇਆ ਹੋਇਆ। ਸੋ ਇਹਦੇ ਵਿੱਚ ਅਸੀਂ ਹੁਣ ਮਾਰਕਫੈਡ ਵਗੈਰਾ ਦਾ ਪ੍ਰੋਡਕਟ ਜਿਹੜੇ ਨੇ ਉਹ ਵੀ ਜਿਵੇਂ ਜਾਂ ਮਿਲਕ ਫੈਡ ਦੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ, ਤੇ ਉਹ ਅਸੀਂ ਕਿਤੋਂ ਹੋਰ ਠੇਕੇ ਤੇ ਜਾਂ ਟੈਂਡਰ ਲਾ ਕੇ ਬਣਵਾਉਂਦੇ ਹਾਂ, ਉਹ ਅਸੀਂ ਮਾਵਾਂ ਭੈਣਾਂ ਤੋਂ ਬਣਾਈਏ। ਮੈਂ ਚਾਹੁੰਦਾ ਚਾਈਨਾ 'ਚ ਕੀ, ਚਾਈਨਾ ਦੀ ਕਾਮਯਾਬੀ ਦਾ ਰਾਜ ਕੀ ਹੈ? ਇਸ ਵਕਤ ਚਾਈਨਾ ਦੇ ਵਿੱਚ ਕੋਈ ਵੀ ਲੇਡੀ ਵਿਹਲੀ ਨਹੀਂ ਹੈਗੀ। ਘਰਾਂ 'ਚ ਬੈਠੀ ਹੈ, ਕੋਈ ਮਿੱਕੀ ਮਾਊਸ ਬਣਾਈ ਜਾਂਦੀ ਹੈ, ਕੋਈ ਬਾਰਬੀ ਡਾਲ ਬਣਾਈ ਜਾਂਦੀ ਹੈ, ਕੋਈ ਕੁਛ ਬਣਾਈ ਜਾਂਦੀ ਹੈ। ਮੈਂ ਬਿਲਕੁਲ ਸੇਮ ਚਾਹੁੰਦਾ ਕਿ ਸਾਡੇ ਜਦੋਂ ਕਿਸਾਨ ਵੀਰ ਖੇਤੋਂ ਆਉਣ, ਮਜ਼ਦੂਰ ਆਪਣੀ ਦਿਹਾੜੀ ਕਰਕੇ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰੋਂ ਆਵੇ, ਤਾਂ ਆਉਂਦਿਆਂ ਨੂੰ ਉਹਦੀ ਮਾਂ ਭੈਣ ਘੱਟੋ ਘੱਟ ਇੱਕ ਦਿਨ ਦਾ 2500 ਤੋਂ 5000 ਰੁਪਇਆ ਕਮਾ ਕੇ ਬੈਠੀ ਹੋਵੇ, ਤਾਂ ਕਿ ਉਹਦੀ ਕਬੀਲਦਾਰੀ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਪਵੇ। ਸੋ ਸਾਡੀ ਟਰਨਓਵਰ ਜਿਹੜੀ ਆ ਕਰੋੜਾਂ ਚਲੀ ਗਈ। ਜਿਹੜੀ ਉਹ 100 ਲੇਡੀ ਦਾ ਸਾਡਾ ਪਹਿਲ ਦਾ ਸੰਗਰੂਰ ਦਾ ਗਰੁੱਪ ਹੈ, ਉਹਦੀ ਟਰਨਓਵਰ 2 ਕਰੋੜ ਤੋਂ ਉੱਪਰ ਹੋ ਗਈ ਜੀ, ਯਾਨੀ ਕਿ 2 ਲੱਖ ਰੁਪਏ ਪਰ ਲੇਡੀ ਹੋ ਗਈ।
ਸੋ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ ਕਿ ਨਾਲੇ ਤਾਂ ਉਹ ਕੰਮ ਕਰ ਰਹੀਆਂ ਘਰੇ ਬੈਠੀਆਂ ਤੇ ਨਾਲੇ ਪੈਸੇ ਕਮਾ ਰਹੀਆਂ ਨੇ, ਤੇ ਕੋਈ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ, ਬੱਚਿਆਂ ਦੀਆਂ ਫੀਸਾਂ ਜਾਂ ਕੋਈ ਬਿਮਾਰੀ ਠਮਾਰੀ ਕੋਈ, ਉਹ ਆਪ ਸੈਲਫ ਡਿਪੈਂਡੈਂਟ ਹੋ ਰਹੇ। ਸੋ ਇਹਦੇ ਵਿੱਚ ਅਸੀਂ ਮਾਰਕਫੈਡ ਵਾਲਾ ਜਿਹੜਾ ਉਹ ਪਾਵਾਂਗੇ।
Thank you sir.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਪ੍ਰੀਤ ਕੌਰ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ Khalsa College for Women BCom ਦੀ ਵਿਦਿਆਰਥਣ ਹਾਂ। ਇਸ ਨਾਲ ਮੈਂ ਸੀਏ ਦੀ ਤਿਆਰੀ ਵੀ ਕਰ ਰਹੀ ਹਾਂ। ਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੇ ਵਿਦਿਆਰਥੀ ਮੇਰੇ ਵਾਂਗ ਪ੍ਰੋਫੈਸ਼ਨਲ ਕੋਰਸ ਕਰ ਰਹੇ ਨੇ, ਉਹ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਓਪਰਚੁਨਿਟੀ ਐਕਸਪੈਕਟ ਕਰ ਸਕਦੇ ਨੇ, ਤਾਂ ਜੋ ਉਹਨਾਂ ਨੂੰ ਬਾਹਰਲੇ ਮੁਲਕ ਜਾਣ ਦੀ ਥਾਂ ਆਪਣੇ ਘਰ ਪੰਜਾਬ ਦੇ ਵਿੱਚ ਹੀ ਵਧੀਆ ਨੌਕਰੀ ਮਿਲੇ ਤੇ ਉਹ ਤਰੱਕੀਆਂ ਕਰ ਸਕਣ?
ਬਿਲਕੁਲ, ਦੇਖੋ ਸੀਏ ਤਾਂ ਬਹੁਤ ਵੱਡੀ ਅੱਜ ਦੀ ਡੇਟ 'ਚ ਜਿਹੜੀ ਹੈ ਸੀਏ ਦੀ ਡਿਮਾਂਡ ਹੈ, ਕਿਉਂਕਿ ਬੈਂਕਿੰਗ ਸੈਕਟਰ ਬਹੁਤ ਅਪ ਹੋ ਗਿਆ ਔਰ ਬਿਜ਼ਨਸ ਦੇ ਵਿੱਚ ਲੋਕ ਨੇ, ਤਾਂ ਸੀਏ ਦੀ ਤਾਂ ਨੋ ਡਾਊਟ ਕਿ ਸੀਏ ਤਾਂ ਇੱਕ ਵਾਈਟ ਕਾਲਰ ਜੌਬ ਹੈ। ਔਰ ਅਸੀਂ ਹਰ ਕੰਪੀਟੀਸ਼ਨ ਵਾਸਤੇ ਅਸੀਂ ਪਬਲਿਕ ਲਾਇਬ੍ਰੇਰੀਆਂ ਵੀ ਬਣਾ ਰਹੇ ਹਾਂ, ਬਹੁਤ ਸਾਰੀਆਂ ਬਣ ਚੁੱਕੀਆਂ ਨੇ। ਉਹ ਇਕੱਲੀ ਲਾਇਬ੍ਰੇਰੀ ਇਕੱਲੇ ਅਖਬਾਰ ਜਾਂ ਕੋਈ ਪੁਰਾਣੀਆਂ ਕਿਤਾਬਾਂ ਜਾਂ ਕੋਈ ਹਿਸਟਰੀ ਦੀਆਂ ਕਿਤਾਬਾਂ ਨਹੀਂ, ਉਹ 'ਚ ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਉਹ 'ਚ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ। ਕਈ ਬੱਚਿਆਂ ਨੂੰ ਘਰੇ ਮਾਹੌਲ ਨਹੀਂ ਮਿਲਦਾ ਪੜ੍ਹਨ ਦਾ ਸਕੂਲ ਤੋਂ ਬਾਅਦ। ਅਸੀਂ ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹੀਆਂ ਨੇ। ਮੈਂ ਇੱਕ ਲਾਇਬ੍ਰੇਰੀ ਚਲਾ ਗਿਆ, ਬਹੁਤ ਸਾਰੀਆਂ ਬੱਚੀਆਂ ਆਈਆਂ ਹੋਈਆਂ, ਉਹ ਆਪਣੇ ਸਿਲੇਬਸ ਪੜ੍ਹ ਰਹੀਆਂ ਸੀ। ਮੈਂ ਕਿਹਾ ਬੇਟੇ ਇੱਥੇ ਆ ਕੇ ਕਿਉਂ ਪੜ੍ਹਦੇ ਹੋ? ਕਹਿੰਦੇ ਘਰੇ ਮਾਹੌਲ ਨਹੀਂ ਬਣਦਾ। ਸੋ ਉਹ ਵੀ ਪੜ੍ਹ ਰਹੀਆਂ ਸੀ। ਅਸੀਂ ਹੁਣ ਤੱਕ 51,665 ਸਰਕਾਰੀ ਨੌਕਰੀਆਂ, 3 ਸਾਲ ਹੋਣਗੇ ਆਪਾਂ ਨੂੰ 16 ਤਰੀਕ ਨੂੰ, ਹਜੇ ਹਫਤਾ ਪਿਆ ਜੀ, ਸਰਕਾਰ ਬਣੀ ਨੂੰ 3 ਸਾਲ ਹੋਣਗੇ। 51,000, 51,665 ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ ਵਿਦਆਊਟ ਐਨੀ ਕਰਪਸ਼ਨ ਔਰ ਵਿਦਆਊਟ ਐਨੀ ਸਿਫਾਰਿਸ਼। ਕੋਈ ਸਿਫਾਰਿਸ਼ ਦੀ ਲਾਉਣ ਦੀ ਲੋੜ ਨਹੀਂ ਪਈ, ਕੋਈ 1 ਰੁਪਈਆ ਵੀ। ਔਰ ਉਹਦੇ ਵਿੱਚ ਕਈ ਮੈਂ ਨਿਯੁਕਤੀ ਪੱਤਰ ਦੇਣ ਜਾਂਦਾ, ਤੁਸੀਂ ਸ਼ਾਇਦ ਵੀਡੀਓ ਦੇਖੇ ਵੀ ਹੋਣਗੇ, ਕਈ ਬੱਚੇ ਕਹਿੰਦੇ ਨੇ ਮੇਰੀ ਇਸੇ ਸਾਲ 'ਚ ਤੀਜੀ ਨੌਕਰੀ ਹੈ ਜੀ। ਪਹਿਲਾਂ ਮੈਂ ਕਲਰਕ ਸੀ, ਫਿਰ ਮੈਂ ਕਲਰਕ ਹੁੰਦੇ ਹੁੰਦੇ ਨੌਕਰੀ ਕਰਦੇ ਕਰਦੇ ਮੈਂ ਫਲਾਨੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ, ਮੈਂ ਪਟਵਾਰੀ ਬਣ ਗਈ, ਫਿਰ ਉਸ ਤੋਂ ਬਾਅਦ ਹੁਣ ਮੈਂ ਐਸਡੀਓ ਲੱਗ ਗਈ। ਮੈਨੂੰ ਇਸ ਤਰ੍ਹਾਂ ਦੇ ਹਰ ਫੰਕਸ਼ਨ 'ਚ ਪੰਜ ਸੱਤ ਬੱਚੇ ਮਿਲਦੇ ਆ ਜਿਹੜੇ ਕਹਿੰਦੇ ਸਾਡੀ ਇਸੇ ਸਾਲ 'ਚ ਹੀ ਤੀਜੀ ਨੌਕਰੀ ਹੈ। ਮੌਕੇ ਤੁਹਾਨੂੰ ਬਹੁਤ ਮਿਲਣਗੇ, ਬਸ ਤੁਸੀਂ ਉਹਨਾਂ ਮੌਕਿਆਂ ਦਾ ਫਾਇਦਾ ਉਠਾਓ ਬਸ। ਔਰ ਇਹ ਬਿਲਕੁਲ ਵੀ ਕਦੇ ਮਾਈਂਡ 'ਚ ਨਹੀਂ ਰੱਖਣਾ ਕਿ ਨੰਬਰ ਤਾਂ ਵਧੀਆ ਆ ਗਏ ਸੀ ਪਰ ਪਾਪਾ ਕੋਲੇ ਪੈਸੇ ਨਹੀਂ ਸੀ ਤੇ ਘੱਟ ਨੰਬਰਾਂ ਵਾਲਾ ਨੌਕਰੀ ਲੈ ਗਿਆ। ਉਹ ਜ਼ਮਾਨੇ ਲੰਘ ਗਏ ਹੁਣ ਜੀ। ਜਾਂ ਨੰਬਰ ਤਾਂ ਵਧੀਆ ਆ ਗਏ ਸੀ ਪਰ ਮੇਰੇ ਪਾਪਾ ਨੂੰ ਜਾਂ ਸਾਨੂੰ ਕੋਈ ਐਮਐਲਏ ਜਾਂ ਮੰਤਰੀ ਨਹੀਂ ਜਾਣਦਾ ਸੀ, ਫਲਾਨੇ ਦੇ ਨੰਬਰ ਘੱਟ ਆਏ ਸੀ, ਉਹਨੂੰ ਮੰਤਰੀ ਨੇ ਸਿਫਾਰਿਸ਼ ਕਰਕੇ ਕਰਾਤਾ। ਨੋ, ਇਹ ਬਿਲਕੁਲ ਨਹੀਂ ਚੱਲੂਗਾ ਸਾਡੀ ਗਵਰਨਮੈਂਟ 'ਚ। ਮੈਂ ਸਾਡੇ ਮੰਤਰੀ ਸਾਹਿਬਾਨ ਬੈਠੇ ਨੇ, ਐਮਐਲਏ ਸਾਹਿਬ, ਮੈਂ ਇਹਨਾਂ ਨੂੰ ਵੀ ਕਹਿਣਾ ਹੁੰਦਾ। ਇੱਕ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ। ਇੱਕ ਵਾਰ ਅਸੀਂ 442 ਨੌਕਰੀਆਂ ਦੇਣੀਆਂ ਸੀ, ਉਹਨਾਂ ਦਾ ਫੰਕਸ਼ਨ ਰੱਖ ਲਿਆ। ਮੇਰੇ ਇੱਕ ਐਮਐਲਏ ਸਾਹਿਬ ਦਾ ਫੋਨ ਆਇਆ, ਕਹਿੰਦੇ ਜੀ 442 ਦੇ ਰਹੇ। ਮੈਂ ਕਿਹਾ ਹਾਂਜੀ, ਵੀ ਕੋਰਟ ਵੱਲੋਂ ਕਲੀਅਰ ਹੋ ਗਿਆ, PIL ਵਗੈਰਾ ਕੋਈ ਉੱਥੇ ਕੇਸ ਨਹੀਂ ਹੈਗਾ ਉਹਨਾਂ ਤੇ, ਤੇ ਨੌਕਰੀਆਂ ਦੇ ਰਹੇ 442। ਕਹਿੰਦੇ ਇੱਕ ਆਪਣਾ ਮੁੰਡਾ ਵੀ ਵਲੰਟੀਅਰ ਹੈ ਜੀ, ਬਿਲਕੁਲ ਆਪਣਾ ਘਰ ਦਾ ਹੀ ਮੁੰਡਾ ਹੈ। ਮੈਂ ਕਿਹਾ ਅੱਛਾ ਜੀ। 5 ਨੰਬਰਾਂ ਤੇ ਰਹਿ ਗਿਆ ਕਹਿੰਦਾ ਜੀ। ਮੈਂ ਕਿਹਾ ਫਿਰ ਕਿਵੇਂ ਕਰਨਾ? ਪਾਓ ਜੀ ਵਿੱਚ ਉਹਨੂੰ ਕਿਵੇਂ ਨਾ ਕਿਵੇਂ। ਮੈਂ ਕਿਹਾ ਹੁਣ 442 ਨੇ, 443 ਤਾਂ ਕਰ ਹੀ ਨਹੀਂ ਸਕਦੇ, 442 ਨੇ। ਨਹੀਂ ਜੀ, ਕਹਿੰਦਾ ਉਹ ਤਾਂ ਬਹੁਤ ਜਮੇ ਆਪਣੇ ਘਰ ਦਾ ਹੀ ਹੈ, ਇਹ ਤਾਂ ਕੰਮ ਕਰਨਾ ਪੈਣਾ ਆਪਾਂ ਨੂੰ। ਮੈਂ ਕਿਹਾ ਐਮਐਲਏ ਸਾਹਿਬ ਮੈਨੂੰ ਦੱਸੋ 442 ਪੋਸਟਾਂ ਨੇ, ਮੈਂ 442 ਹੀ ਦੇ ਸਕਦਾ। ਨਹੀਂ ਨਹੀਂ ਨਹੀਂ, ਕੁਛ ਨਾ ਕਰੋ ਜੀ, ਕੁਛ ਨਾ ਕੁਛ ਤਾਂ ਜਮਾਂ ਹੀ ਆਪਣੇ ਘਰ ਦਾ ਹੈ। ਮੈਂ ਤੁਸੀਂ ਦੱਸੋ ਕਿਵੇਂ ਕੀ ਕਰੀਏ? ਇੱਕ ਨੂੰ ਕੱਢ ਦਿਓ ਜੀ ਵਿੱਚੋਂ, ਆਪਣੇ ਵਾਲੇ ਨੂੰ ਪਾ ਲਓ। ਮੈਂ ਕਿਹਾ ਅੱਛਾ ਜੀ ਪਾ ਲਾਂਗੇ, ਪਰ ਮੈਨੂੰ ਇਹ ਦੱਸ ਦਿਓ, ਇਹ ਤਾਂ ਆਪਣੇ ਘਰ ਦਾ, ਆਪਾਂ ਨੂੰ ਵਿੱਚ ਪਾ ਲਾਂਗੇ, ਜਿਹਨੂੰ ਕੱਢਾਂਗੇ ਉਹ ਕਿਹਦੇ ਘਰ ਦਾ ਫਿਰ? ਉਹ ਵੀ ਤਾਂ ਕਿਸੇ ਘਰ ਦਾ ਹੀ ਹੈ, ਉਹ ਵੀ ਤਾਂ ਪੰਜਾਬ ਦਾ ਹੀ ਹੈ। ਉਹ ਕੀ ਪਤਾ ਉਹਦੀ ਕਿਹੜੀ ਕਬੀਲਦਾਰੀ ਸੁਧਰਨੀ ਹੋਵੇ, ਹੋ ਸਕਦਾ ਉਸ ਨੌਕਰੀ ਲੱਗਣ ਨਾਲ ਉਹਦੀ ਭੈਣ ਨੇ ਦਾ ਵਿਆਹ ਕਰਨਾ ਹੋਵੇ, ਜਾਂ ਉਹਨੇ ਕਿਸੇ ਮਾਂ ਦਾ ਜਾਂ ਬਾਪ ਦਾ ਇਲਾਜ ਕਰਾਉਣਾ ਹੋਵੇ। ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੀ, ਮੇਰੀ ਗੱਲ ਕਰਾ ਦੇ ਭਾਵੇਂ ਫੋਨ ਤੇ, ਕਿ ਅਗਲੀ ਵਾਰ 5 ਨੰਬਰ ਵੱਧ ਲੈ ਕੇ ਆ ਜੀ, ਚਾਂਸ ਹੋਰ ਮਿਲਣਗੇ ਬਹੁਤ, ਪਰ ਮੈਂ ਕਿਸੇ ਨੂੰ ਐਦਾਂ ਨਹੀਂ ਕਰ ਸਕਦਾ ਕਿ ਇਹਨੂੰ ਛੱਡ ਇਹਨੂੰ ਪਾ ਲਾ। ਪੜੋ, ਮੈਰਿਟ ਚ ਆਓ। ਇੱਕ ਪਰਿਵਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ। ਔਰ ਅੱਜ ਵਿਮਨ ਡੇ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ ਕਿਸੇ ਗੱਲ ਤੋਂ। ਇਹ ਕੁੜੀਆਂ ਤਾਂ ਵਿਚਾਰੀਆਂ ਗਊਆਂ, ਵਿਚਾਰੀਆਂ ਚਿੜੀਆਂ, ਕੁੜੀਆਂ ਚਿੜੀਆਂ, ਇਹ ਚਿੜੀਆਂ ਚੂੜੀਆਂ ਗਊਆਂ ਦਾ ਜ਼ਮਾਨਾ ਗਿਆ। ਸ਼ੇਰਨੀਆਂ ਬਣੋ, ਠੀਕ ਹੈ ਨਾ? ਆਪਣੇ ਹੱਕ ਜਿਹੜੇ ਨੇ ਉਹ ਆਪ ਲਓ। ਔਰ ਫਸਟ ਤਾਂ ਤੁਸੀਂ ਆਉਂਦੇ ਹੋ। 10ਵੀਂ ਚੋਂ ਫਸਟ ਕੌਣ ਆਇਆ? ਲੜਕੀਆਂ ਨੇ ਬਾਜੀ ਮਾਰੀ। 12ਵੀਂ ਚੋਂ ਫਸਟ ਕੌਣ ਆਇਆ? ਲੜਕੀਆਂ ਆ ਗਏ। BA ਚ ਕੌਣ? ਸਾਰੀਆਂ ਫਸਟ ਜਿਹੜੀਆਂ ਪੋਜੀਸ਼ਨਾਂ ਨੇ ਉਹ ਤੁਹਾਡੇ ਕੋਲੇ ਨੇ। ਫਿਰ ਵੱਡੀਆਂ ਕੁਰਸੀਆਂ ਕਿਉਂ ਨਹੀਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ? ਅਮਲੋਹ ਕੋਲੇ ਇੱਕ ਪਿੰਡ ਹੈ, ਦੋ ਬੇਟੀਆਂ ਟਵਿੰਸ ਜੰਮ ਪਈਆਂ, ਜੋੜੀਆਂ ਬੱਚੀਆਂ ਜੰਮ ਪਈਆਂ। ਲੋਕ ਆਏ, ਵਧਾਈਆਂ ਤਾਂ ਕੌਣ ਦਿੰਦਾ ਹੁਣ ਇਹੋ ਜਿਹੇ ਕੰਮ ਤੇ, ਲਾਂਭੇ ਹੀ ਦੇ ਕੇ ਗਏ ਮਤਲਬ ਮਾਂ ਪਿਓ ਨੂੰ। ਕੋਈ ਪੁਰਾਣੇ ਜਨਮਾਂ ਦੇ ਪਾਪ ਹੀ ਹੋਣਗੇ ਜੀ ਤੁਹਾਡੇ, ਜਿਹੜਾ ਦੋ ਦੋ ਇਕੱਠੀਆਂ ਕੁੜੀਆਂ ਦੇਤੀਆਂ ਜੀ। ਕਹਿੰਦੇ ਜੀ ਚਲੋ ਕੋਈ ਨਹੀਂ, ਪਰਮਾਤਮਾ ਅਸੀਂ ਤਾਂ ਪੜ੍ਹਾਵਾਂਗੇ ਇਹਨਾਂ ਨੂੰ। ਪੜ੍ਹਾ ਲੀਆਂ, 4 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗਈਆਂ ਜੀ, ਦੋਨੇ ਕੁੜੀਆਂ ਜੱਜ ਸਿਲੈਕਟ ਹੋ ਗਈਆਂ। ਤੁਸੀਂ ਦੁਨੀਆ ਪਲਟਦੀ ਦੇਖੋ, ਜਿਹੜੇ ਬੰਦੇ ਆਏ ਸੀ ਪਹਿਲਾਂ ਵੀ ਪੁਰਾਣੇ ਜਨਮਾਂ ਦੇ ਪਾਪ ਹੋਣਗੇ ਤੁਹਾਡੇ ਸਾਹਮਣੇ, ਉਹ ਮਿਠਾਈ ਦੇ ਡੱਬੇ ਲੈ ਕੇ ਆਏ ਉਹਨਾਂ ਦੇ ਘਰੇ। ਮਹਾਰਾਜ ਜੀ ਤਾਂ ਤੁਹਾਡੇ ਤਾਂ ਪੁਰਾਣੇ ਜਨਮਾਂ ਦੇ ਕੋਈ ਪੁੰਨ ਹੀ ਨੇ ਜੀ ਬਸ, ਜਿਹੜਾ ਜੱਜ ਬਣ ਗਏ, ਦੱਸੋ। ਸੋ ਇਸ ਕਰਕੇ ਜਨਤਾ ਤਾਂ ਚੜ੍ਹਦੇ ਨੂੰ ਸਲਾਮਾਂ ਕਰਦੀ ਹੈ। ਉਹਨਾਂ ਦਾ ਰੁੱਖ ਬਦਲੋ, ਹਵਾਵਾਂ ਦਾ ਰੁੱਖ। ਹਵਾ ਨਾਲ ਤਾਂ ਲਿਫਾਫੇ ਵੀ ਉੱਡ ਜਾਂਦੇ ਆ ਨਾ, ਨਜ਼ਾਰਾ ਤਾਂ ਹਵਾ ਦੇ ਉਲਟ ਚੱਲਣ ਤੇ ਆਉਂਦਾ ਨਾ। ਸੋ ਬਿਲਕੁਲ ਬਾਜ ਉਨਾ ਹੀ ਉੱਚਾ ਉੱਡਦਾ ਜਿੰਨੀ ਹਵਾ ਉਹਦੇ ਵਿਰੁੱਧ ਹੋਵੇ। ਸੋ ਇਸ ਕਰਕੇ ਤੁਸੀਂ ਕੰਪਿਊਟਰ ਕਰ ਰਹੇ ਹੋ, ਸੀਏ ਕਰ ਰਹੇ ਹੋ, ਆਓ, ਪ੍ਰੋਫੈਸ਼ਨਲ ਨੌਕਰੀਆਂ ਮਿਲਣਗੀਆਂ, ਕੰਪਨੀਆਂ ਆ ਰਹੀਆਂ ਨੇ, ਇੰਡਸਟਰੀ ਆ ਰਹੀ ਹੈ, ਇੰਡਸਟਰੀ ਨੂੰ ਸੀਏ ਚਾਹੀਦੇ ਨੇ ਔਰ ਹਾਈਲੀ ਪੇਡ ਸੀਏ ਜਿਹੜੇ ਨੇ ਉਹ ਚਾਹੀਦੇ ਆ ਵੱਡੀ ਵੱਡੀਆਂ ਕੰਪਨੀਆਂ ਨੂੰ। ਸੋ ਇਹ ਸਾਡਾ ਕੰਮ ਹੈ ਕਿ ਅਸੀਂ ਜਦੋਂ ਕੰਪਨੀ ਕੋਈ ਜਾਂ ਕੋਈ ਇੰਡਸਟਰੀ ਆਉਂਦੀ ਹੈ, ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਸਾਡੇ ਪੰਜਾਬ ਦੇ ਬੱਚੇ ਬੱਚੀਆਂ ਨੂੰ ਹੀ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਨੌਕਰੀਆਂ ਦੇਣੀਆਂ ਨੇ।
Thank you sir.
ਸਤਿ ਸ਼੍ਰੀ ਅਕਾਲ sir, my name is Amanjot Kaur, student of BSc Computer Science. Sir, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਦੱਸਾਂ ਤਾਂ ਜਦ ਮੈਂ ਪਲੱਸ 2 ਤੋਂ ਬਾਅਦ ਕੰਪਿਊਟਰ ਸਾਇੰਸ ਚੂਜ਼ ਕਰਨ ਲਈ ਪੇਰੈਂਟਸ ਨੂੰ ਦੱਸਿਆ ਤਾਂ ਉਹ ਮੇਰੇ ਨਾਲ ਬਿਲਕੁਲ ਵੀ ਐਗਰੀ ਨਹੀਂ ਕਰ ਰਹੇ ਸੀ, ਕਿਉਂਕਿ ਕੰਪਿਊਟਰ ਸਟੂਡੈਂਟ ਦੀ ਪਲੇਸਮੈਂਟ ਪੰਜਾਬ ਤੋਂ ਬਾਹਰ ਹੁੰਦੀ ਹੈ। ਸੋ ਮੇਰਾ ਕੁਐਸਚਨ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਗਵਰਨਮੈਂਟ ਕੰਪਿਊਟਰ ਫੀਲਡ ਵਿੱਚ ਕੀ ਓਪਰਚੁਨਿਟੀਜ਼ ਲੈ ਕੇ ਆਉਣਗੀਆਂ, ਐਮਐਨਸੀ ਦੀ ਐਸਟੈਬਲਿਸ਼ਮੈਂਟ ਹੋਏਗੀ, ਤਾਂ ਜੋ ਪੇਰੈਂਟਸ ਜੋ ਆਪਣੇ ਸਪੈਸ਼ਲੀ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਡਰਦੇ ਨੇ, ਉਹਨਾਂ ਨੂੰ ਆਪਣੇ ਬੱਚੇ ਬਾਹਰ ਨਾ ਭੇਜਣੇ ਪੈਣ ਤੇ ਉਹਨਾਂ ਦੀ ਇੰਟਰਨਸ਼ਿਪ ਤੇ ਪਲੇਸਮੈਂਟ ਇੱਥੇ ਮਿਲ ਜਾਣ?
ਜੀ, ਬਹੁਤ ਅੱਛਾ ਸਵਾਲ ਹੈ। ਦੇਖੋ, ਜ਼ਮਾਨਾ ਬਦਲ ਗਿਆ, ਹੁਣ ਤਾਂ ਕੰਪਿਊਟਰ ਤੋਂ ਵੀ ਅੱਗੇ AI ਵੀ ਆ ਗਈ। ਹੁਣ ਤਾਂ ਟੈਕਨੋਲੋਜੀ ਜਿਹੜੀ ਹੈ ਉਹ ਬਹੁਤ ਜ਼ਿਆਦਾ, ਹਰ ਰੋਜ਼ ਟੈਕਨੋਲੋਜੀ ਆਪਣੇ ਆਪ ਨੂੰ ਬੀਟ ਕਰ ਰਹੀ ਹੈ। ਜੋ ਕੱਲ ਚੀਜ਼ ਬਣਾਈ ਸੀ, ਅੱਜ ਪੁਰਾਣੀ ਹੋ ਗਈ ਉਹ, ਜੋ ਅੱਜ ਬਣੂਗੀ ਉਹ ਕੱਲ ਨੂੰ ਪੁਰਾਣੀ ਹੋ ਜੂ। ਸੋ ਅਸੀਂ ਬਹੁਤ ਸਾਰੇ ਡਿਪਾਰਟਮੈਂਟਸ ਨੂੰ ਪੰਜਾਬ ਗਵਰਨਮੈਂਟ ਦੇ AI ਨਾਲ ਅਟੈਚ ਕਰ ਰਹੇ ਹਾਂ, ਤੇ ਜਿਹਦੇ ਵਿੱਚ ਐਜੂਕੇਸ਼ਨ ਹੈ, ਟ੍ਰੈਫਿਕ ਹੈ, ਪੁਲਿਸਿੰਗ ਹੈ, ਹੋਮ ਮਿਨਿਸਟਰੀ ਹੈ, ਯਾਨੀ ਕਿ law and order, plus agriculture ਤੇ ਨਾਲ ਫਾਈਨਾਂਸ ਹੈ। ਤਾਂ ਸਾਨੂੰ ਜੇ ਅਸੀਂ ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਉੱਥੇ ਕੰਪਿਊਟਰ ਲੈਬਸ ਨੇ, ਤਾਂ ਸਾਨੂੰ ਕੰਪਿਊਟਰ ਚਾਹੀਦੇ ਨੇ। ਤਾਂ ਕੰਪਿਊਟਰ ਚਾਹੀਦੇ ਨੇ ਤਾਂ ਕੰਪਿਊਟਰ ਨੂੰ ਚਲਾਉਣ ਵਾਲੇ ਵੀ ਚਾਹੀਦੇ ਨੇ, ਕੰਪਿਊਟਰ ਨੂੰ ਪੜ੍ਹਾਉਣ ਵਾਲੇ ਵੀ ਚਾਹੀਦੇ ਨੇ। ਪਹਿਲਾਂ ਤਾਂ ਇਹ ਸੀ ਨਾ ਕਿ ਸਕੂਲ ਹੀ ਨਹੀਂ ਬਣ ਰਹੇ ਸੀ, ਤਾਂ ਟੀਚਰ ਕੀ ਕਰਨ? ਟੀਚਰ ਟੈਂਕੀਆਂ ਤੇ ਚੜੇ ਫਿਰਦੇ ਸੀ, ਕੀ ਕਰਨ ਉਹ? ਹੁਣ ਸਕੂਲ ਬਣ ਰਹੇ ਨੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਨੇ, ਸਾਨੂੰ ਪੀਅਨ ਵੀ ਚਾਹੀਦੇ ਨੇ, ਸਾਨੂੰ ਅਲੱਗ-ਅਲੱਗ ਹਰ ਇੱਕ ਦਰਜੇ ਦੇ ਮੁਲਾਜ਼ਮ ਚਾਹੀਦੇ ਨੇ। ਤੇ ਜਦੋਂ ਹਸਪਤਾਲ ਬਣਾ ਰਹੇ ਹਾਂ ਤਾਂ ਫਿਰ ਸਾਨੂੰ ਡਾਕਟਰ ਚਾਹੀਦੇ ਨੇ, ਸਾਨੂੰ ਏਐਨਐਮ ਹੁਣੇ ਅਜੇ ਭਰਤੀ ਕਰਕੇ ਆਏ ਹਾਂ ਪਰਸੋਂ ਚੌਥੇ 764 ਏਐਨਐਮ ਨਰਸਾਂ ਚਾਹੀਦੀਆਂ ਔਰ ਫਾਰਮਾਸਿਸਟ ਚਾਹੀਦੇ ਆ। ਸੋ ਬਿਲਕੁਲ ਇਹ ਮਨ ਚੋਂ ਕੱਢ ਦਿਓ ਕਿ ਕੰਪਿਊਟਰ ਜਿਹੜਾ ਪੰਜਾਬ ਗਵਰਨਮੈਂਟ ਕੰਪਿਊਟਰ ਵਾਲਿਆਂ ਨੂੰ ਕੋਈ ਨੌਕਰੀ ਨਹੀਂ ਦਿੰਦੀ ਜਾਂ ਕੋਈ ਹੋਰ। ਪੜ੍ਹੋ, ਮੈਰਿਟ ਚ ਆਓ, ਜ਼ਮਾਨਾ ਹੀ ਕੰਪਿਊਟਰ ਦਾ ਹੁਣ ਤਾਂ। ਕੋਈ ਚੀਜ਼ ਐਸੀ ਹੈ ਜੋ ਕੰਪਿਊਟਰ ਤੋਂ ਬਿਨਾਂ ਮਤਲਬ ਚੱਲਦੀ ਹੋਵੇ? ਸੋ ਅਸੀਂ ਪੰਜਾਬ ਗਵਰਨਮੈਂਟ ਨੂੰ ਵੀ ਡਿਜੀਟਲ ਕਰ ਰਹੇ ਹਾਂ ਔਰ ਅਸੀਂ ਚਾਹਾਂਗੇ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਪੜ੍ਹਾਈ ਹੈ, ਜਿਵੇਂ ਛੀਨਾ ਸਾਹਿਬ ਨੇ ਦੱਸਿਆ ਕਿ ਉਹ ਜੌਬ ਬੇਸਡ ਹੋਵੇ, ਕਿੱਤਾ ਮੁਖੀ ਪੜ੍ਹਾਈ ਹੋਵੇ। ਨਹੀਂ ਤਾਂ ਪਹਿਲਾਂ ਡਿਗਰੀਆਂ, ਬੀਏ ਦੀ ਡਿਗਰੀ ਕਰ ਲਈ, ਐਮਏ ਦੀ ਕਰ ਲਈ, ਡਿਗਰੀਆਂ ਲੈ ਕੇ ਘੁੰਮਦੇ ਫਿਰਦੇ ਰਹਿੰਦੇ, ਕਿੱਥੇ ਜਾਈਏ ਜੀ? ਮੈਂ ਤਾਂ ਇਹ ਕਹਿੰਦਾ ਹੁੰਦਾ ਸੀਗਾ ਕਿ ਜਿਹੜੇ ਕਾਲਜ ਨੇ, ਨਾਰਮਲ ਕਾਲਜ ਜਿਹੜੇ ਨੇ, ਉਹ ਬੇਰੁਜ਼ਗਾਰ ਪੈਦਾ ਕਰਨ ਵਾਲੀਆਂ ਫੈਕਟਰੀਆਂ ਨੇ ਤੇ ਸਕੂਲ ਉਹਨਾਂ ਨੂੰ ਕੱਚਾ ਮਾਲ ਦਿੰਦੇ ਨੇ, ਠੀਕ ਹੈ ਨਾ? ਬੱਚੇ ਬੀਏ ਤੋਂ ਬਾਅਦ ਕਿੱਥੇ ਜਾਣਗੇ? ਕੋਈ ਸਕਿੱਲ, ਅੱਜ ਕੱਲ੍ਹ ਜ਼ਮਾਨਾ ਸਕਿੱਲ ਦਾ ਹੈ, Computer is a skill, big skill. ਤੋ ਤੁਸੀਂ ਬਿਲਕੁਲ ਪੜ੍ਹਾਈ ਮੈਰਿਟ ਤੇ ਪੂਰੀ ਕਰੋ, ਟੌਪ ਤੇ ਆਓ ਔਰ ਜਿਹੜੀ ਜੌਬ ਹੈ ਜਾਂ ਜਿਹੜੀ ਕੁਰਸੀ ਹੈ, ਉਹ ਤੁਹਾਡੇ ਘਰੇ ਕੁੰਡਾ ਖੜਕਾਊਗੀ।
Thank you, sir.